ਇਹ ਪੁਰਾਣੇ ਸਮਿਆਂ ਦੀ ਗੱਲ ਹੈ ਕਿ ਬਗਦਾਦ ਦੇ ਕਿਸੇ ਪਿੰਡ ਵਿੱਚ ਇੱਕ ਲੁਹਾਰ ਰਹਿੰਦਾ ਸੀ। ਲੁਹਾਰ ਰੋਜ਼ਾਨਾ ਸ਼ਹਿਰ ਵਿੱਚ ਆਪਣੀ ਦੁਕਾਨ ਤੇ ਜਾਂਦਾ ਅਤੇ ਸਾਰਾ ਦਿਨ ਮਿਹਨਤ ਮਜ਼ਦੂਰੀ ਕਰਦਾ। ਕਦੇ ਕੋਈ ਘੋੜੇ ਦੀ ਨਾਲ ਠੀਕ ਕਰਵਾਉਣ ਆ ਜਾਂਦਾ ਤਾਂ ਕਦੇ ਰਕਾਬ। ਗੱਲ ਇਹ ਕਿ ਸਾਰੇ ਦਿਨ ਦੀ ਮਜ਼ਦੂਰੀ ਤੋਂ ਉਸ ਨੂੰ ਕੁਝ ਦਿਨਾਰ ਮਿਲ ਜਾਂਦੇ, ਜਿਨ੍ਹਾਂ ਨਾਲ ਉਹ ਅੱਲਾ ਦਾ ਸ਼ੁਕਰ ਅਦਾ ਕਰਕੇ ਆਪਣੇ ਅਤੇ ਆਪਣੇ ਘਰ ਵਾਲਿਆਂ ਦਾ ਪੇਟ ਭਰਦਾ। ਲੁਹਾਰ ਬਹੁਤ ਹੀ ਨੇਕ ਇਨਸਾਨ ਸੀ। ਅਕਲਮੰਦ ਹੋਣ ਦੇ ਨਾਲ-ਨਾਲ ਉਸ ਦੀ ਸਭ ਤੋਂ ਵੱਡੀ ਖੂਬੀ ਉਸ ਦਾ ਸਬਰ ਸੀ। ਚਾਹੇ ਕਿੰਨਾ ਵੀ ਮੁਸ਼ਕਿਲ ਸਮਾਂ ਆ ਜਾਵੇ, ਲੁਹਾਰ ਨੇ ਕਦੇ ਸ਼ਿਕਾਇਤ ਨਾ ਕੀਤੀ, ਸਗੋਂ ਹਰ ਕਿਸਮ ਦੀ ਮੁਸ਼ਕਿਲ ਤੇ ਸਬਰ ਅਤੇ ਸ਼ੁਕਰ ਕਰਦਾ। ਇਸੇ ਕਾਰਨ ਪਿੰਡ ਵਾਲਿਆਂ ਨੇ ਉਸ ਨੂੰ ਬੂ ਸਾਬਰ ਦਾ ਲਕਬ ਦੇ ਰੱਖਿਆ ਸੀ। ਸਾਰੇ ਪਿੰਡ ਵਾਲੇ ਉਸ ਦੀ ਇਸ ਸਿਫਤ ਕਾਰਨ ਉਸ ਦੀ ਬਹੁਤ ਇੱਜ਼ਤ ਕਰਦੇ ਅਤੇ ਜਦੋਂ ਵੀ ਕੋਈ ਮੁਸ਼ਕਲ ਸਮਾਂ ਆਉਂਦਾ ਤਾਂ ਪਿੰਡ ਵਾਲੇ ਬੂ ਸਾਬਰ ਤੋਂ ਹੀ ਮਸ਼ਵਰਾ ਲੈਂਦੇ। ਇਸੇ ਪਿੰਡ ਦੇ ਨੇੜੇ ਜੰਗਲ ਵਿੱਚ ਇੱਕ ਖੂੰਖਾਰ ਸ਼ੇਰ ਰਹਿੰਦਾ ਸੀ, ਜੋ ਕਦੇ-ਕਦਾਈ ਇਸ ਪਿੰਡ ਵਿੱਚ ਪਹੁੰਚ ਜਾਂਦਾ। ਇਸ ਖੂੰਖਾਰ ਦਰਿੰਦੇ ਨੇ ਪਿੰਡ ਵਾਲਿਆਂ ਦੇ ਬਹੁਤ ਸਾਰੇ ਜਾਨਵਰਾਂ ਨੂੰ ਆਪਣਾ ਨਿਵਾਲਾ ਬਣਾ ਲਿਆ ਸੀ। ਪਿੰਡ ਵਾਲੇ ਇਸ ਸ਼ੇਰ ਤੋਂ ਬਹੁਤ ਤੰਗ ਆ ਚੁੱਕੇ ਸੀ। ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਬੂ ਸਾਬਰ ਕੋਲ ਗਏ, ਇਸ ਮਕਸਦ ਨਾਲ ਕਿ ਕੋਈ ਅਜਿਹਾ ਮਸ਼ਵਰਾ ਮਿਲ ਜਾਵੇ ਜਿਸ ਨਾਲ ਇਸ ਦਰਿੰਦੇ ਤੋਂ ਜਾਨ ਛੁੱਟੇ। ਪਿੰਡ ਵਾਲਿਆਂ ਨੇ ਕਿਹਾ ਕਿ ਇਹ ਸ਼ੇਰ ਜੰਗਲ ਵਿੱਚ ਜਾ ਕੇ ਮਾਰ ਦੇਣਾ ਚਾਹੀਦਾ। ਪਰ ਬੂ ਸਾਬਰ ਬੋਲਿਆ, "ਭਰਾਵੋ, ਜੇ ਮੇਰਾ ਮਸ਼ਵਰਾ ਮੰਨੋ ਤਾਂ ਸਬਰ ਕਰੋ, ਇਸ ਵਿੱਚ ਹੀ ਭਲਾਈ ਹੈ, ਕਿਉਂਕਿ ਇਹ ਸ਼ੇਰ ਹੈ, ਕੋਈ ਬੱਕਰੀ ਨਹੀਂ ਜਿਸ ਨੂੰ ਆਰਾਮ ਨਾਲ ਕੱਟ ਸਕੋ। ਜੇ ਥੋੜ੍ਹੀ ਜਿਹੀ ਵੀ ਗਲਤੀ ਹੋਈ ਤਾਂ ਕਿਸੇ ਦੀ ਜਾਨ ਵੀ ਜਾ ਸਕਦੀ ਹੈ।" ਬੂ ਸਾਬਰ ਦੀ ਇਹ ਗੱਲ ਸੁਣ ਕੇ ਪਿੰਡ ਵਾਲਿਆਂ ਨੇ ਉਸ ਦਾ ਮਸ਼ਵਰਾ ਮੰਨ ਲਿਆ ਅਤੇ ਸਬਰ ਕਰਨ ਵਿੱਚ ਹੀ ਬਿਹਤਰੀ ਸਮਝੀ। ਅਜੇ ਇੱਕ ਦਿਨ ਹੀ ਗੁਜ਼ਰਿਆ ਸੀ ਕਿ ਪਰਮਾਤਮਾ ਦੀ ਕਰਨੀ ਅਜਿਹੀ ਹੋਈ ਕਿ ਦੋ ਸ਼ਿਕਾਰੀ ਇਸ ਪਿੰਡ ਵਿੱਚ ਪਹੁੰਚੇ, ਜੋ ਸ਼ੇਰ ਦੇ ਮਾਹਰ ਸ਼ਿਕਾਰੀ ਸੀ। ਪਿੰਡ ਵਾਲਿਆਂ ਨੇ ਸ਼ਿਕਾਰੀ ਨੂੰ ਦੱਸਿਆ ਕਿ ਸ਼ੇਰ ਇਸ ਨਾਲ ਵਾਲੇ ਜੰਗਲ ਵਿੱਚ ਰਹਿੰਦਾ ਹੈ। ਸ਼ਿਕਾਰੀਆਂ ਨੇ ਉਹਨਾਂ ਦਾ ਸ਼ੁਕਰੀਆ ਕੀਤਾ ਅਤੇ ਜੰਗਲ ਵੱਲ ਰਵਾਨਾ ਹੋ ਗਏ। ਅਗਲੀ ਸਵੇਰ ਜਦੋਂ ਸ਼ਿਕਾਰੀ ਪਿੰਡ ਪਹੁੰਚੇ ਤਾਂ ਆਪਣੇ ਨਾਲ ਸ਼ੇਰ ਦੀ ਲਾਸ਼ ਵੀ ਲੈ ਆਏ, ਜਿਸ ਨੂੰ ਉਹਨਾਂ ਨੇ ਵੱਡੀ ਜਵਾਨ ਮਰਦੀ ਨਾਲ ਮਾਰਿਆ ਸੀ। ਪਿੰਡ ਵਾਲਿਆਂ ਦੀ ਜਾਨ ਹੁਣ ਇਸ ਖੂੰਖਾਰ ਦਰਿੰਦੇ ਤੋਂ ਛੁੱਟ ਚੁੱਕੀ ਸੀ। ਬੂ ਸਾਬਰ ਨੇ ਫਿਰ ਪਿੰਡ ਵਾਲਿਆਂ ਨੂੰ ਕਿਹਾ, "ਦੇਖਿਆ ਲੋਕੋ, ਅੱਜ ਸਬਰ ਕਰਨ ਦੀ ਬਦੌਲਤ ਸਾਨੂੰ ਇਸ ਖੂੰਖਾਰ ਦਰਿੰਦੇ ਤੋਂ ਨਿਜਾਤ ਮਿਲ ਗਈ। ਜੇ ਇਹਨਾਂ ਸ਼ਿਕਾਰੀਆਂ ਦੇ ਮੁਕਾਬਲੇ ਅਸੀਂ ਪਿੰਡ ਵਾਲੇ ਖੁਦ ਜਾਂਦੇ ਤਾਂ ਸ਼ਾਇਦ ਇਹ ਦਰਿੰਦਾ ਸਾਡੇ ਕਾਬੂ ਵਿੱਚ ਨਾ ਆਉਂਦਾ ਅਤੇ ਕਿਸੇ ਨਾ ਕਿਸੇ ਦੀ ਜਾਨ ਵੀ ਲੈ ਲੈਂਦਾ।" ਅਗਲੇ ਕੁਝ ਦਿਨਾਂ ਬਾਅਦ ਪਿੰਡ ਵਿੱਚ ਸੁਲਤਾਨ ਦੀ ਤਰਫੋਂ ਕੁਝ ਕਰਿੰਦੇ ਆਏ, ਜੋ ਜੰਗਾਂ ਦੇ ਵਿਚਕਾਰ ਚੰਦਾ ਇਕੱਠਾ ਕਰਦੇ ਸੀ। ਉਹਨਾਂ ਨੇ ਪਿੰਡ ਵਾਲਿਆਂ ਨਾਲ ਬਹੁਤ ਬੁਰਾ ਸਲੂਕ ਕੀਤਾ ਅਤੇ ਉਹਨਾਂ ਦਾ ਸਕੂਨ ਬਰਬਾਦ ਕਰ ਦਿੱਤਾ। ਨਤੀਜਾ ਇਹ ਨਿਕਲਿਆ ਕਿ ਪਿੰਡ ਦੇ ਕੁਝ ਲੋਕਾਂ ਨੇ ਤੰਗ ਆ ਕੇ ਉਹਨਾਂ ਸਾਰਿਆਂ ਨੂੰ ਕਤਲ ਕਰ ਦਿੱਤਾ ਅਤੇ ਉਹਨਾਂ ਦੀਆਂ ਲਾਸ਼ਾਂ ਦਰਿਆ ਵਿੱਚ ਸੁੱਟ ਦਿੱਤੀਆਂ। ਇਸ ਤੋਂ ਬਾਅਦ ਉਹ ਖੁਦ ਉੱਥੋਂ ਫਰਾਰ ਹੋ ਗਏ। ਹੁਣ ਪਿੰਡ ਵਾਲਿਆਂ ਦੀ ਨੀਂਦ ਹਰਾਮ ਹੋ ਚੁੱਕੀ ਸੀ।
ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜਦੋਂ ਵੀ ਸੁਲਤਾਨ ਨੂੰ ਇਸ ਗੱਲ ਦੀ ਖ਼ਬਰ ਹੋਵੇਗੀ ਕਿ ਸੂਬੇ ਦੇ ਕਾਰਿੰਦਿਆਂ ਨੂੰ ਕਤਲ ਕਰ ਦਿੱਤਾ ਗਿਆ ਹੈ, ਤਾਂ ਉਹ ਸਾਰੇ ਪਿੰਡ ਵਾਲਿਆਂ ਨੂੰ ਤਹਿਸ-ਨਹਿਸ ਕਰ ਦੇਵੇਗਾ। ਸਾਰੇ ਪਿੰਡ ਵਾਲੇ ਇੱਕ ਵਾਰ ਫਿਰ ਬੂ ਸਾਬਰ ਕੋਲ ਆਏ ਤਾਂ ਜੋ ਇਸ ਤੋਂ ਮਸ਼ਵਰਾ ਲੈ ਸਕਣ। ਬੂ ਸਾਬਰ ਨੇ ਪੁੱਛਿਆ, "ਤੁਸੀਂ ਲੋਕਾਂ ਦਾ ਕੀ ਖਿਆਲ ਹੈ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ?" ਪਿੰਡ ਵਾਲਿਆਂ ਨੇ ਕਿਹਾ, "ਸਾਨੂੰ ਜਲਦੀ ਤੋਂ ਜਲਦੀ ਸੁਲਤਾਨ ਦੇ ਹਜ਼ੂਰ ਪੇਸ਼ ਹੋ ਜਾਣਾ ਚਾਹੀਦਾ ਹੈ ਅਤੇ ਇਸ ਤੋਂ ਮਾਫ਼ੀ ਮੰਗ ਕੇ ਅਮਾਨ ਮੰਗ ਲੈਣੀ ਚਾਹੀਦੀ ਹੈ।" ਬੂ ਸਾਬਰ ਬੋਲਿਆ, "ਮੇਰੀ ਰਾਏ ਵਿੱਚ ਤੁਹਾਨੂੰ ਸਬਰ ਕਰਨਾ ਚਾਹੀਦਾ ਹੈ। ਜੇ ਤੁਸੀਂ ਲੋਕ ਜਾਣਾ ਚਾਹੁੰਦੇ ਹੋ ਤਾਂ ਖੁਸ਼ੀ ਨਾਲ ਜਾਓ, ਪਰ ਮੈਂ ਤਾਂ ਹੁਣੇ ਸਬਰ ਹੀ ਕਰਾਂਗਾ। ਮੈਂ ਇਹ ਦੇਖਾਂਗਾ ਕਿ ਵਕਤ ਕੀ ਕਮਾਲ ਵਿਖਾਉਂਦਾ ਹੈ।" ਬੂ ਸਾਬਰ ਦੀ ਇਹ ਗੱਲ ਸੁਣ ਕੇ ਸਾਰੇ ਪਿੰਡ ਵਾਲਿਆਂ ਨੇ ਸਬਰ ਕਰਨ ਦਾ ਫੈਸਲਾ ਕੀਤਾ ਅਤੇ ਸੁਲਤਾਨ ਕੋਲ ਜਾਣ ਦਾ ਫੈਸਲਾ ਤਿਆਗ ਦਿੱਤਾ। ਕੁਝ ਹੀ ਦਿਨਾਂ ਬਾਅਦ ਸੁਲਤਾਨ ਨੂੰ ਸੂਬੇ ਦੇ ਕਰਿੰਦੇ ਦੇ ਮਾਰੇ ਜਾਣ ਦੀ ਖ਼ਬਰ ਮਿਲੀ। ਸੁਲਤਾਨ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ ਅਤੇ ਸਿਪਾਹੀਆਂ ਦਾ ਇੱਕ ਦਸਤਾ ਭੇਜ ਕੇ ਪਿੰਡ ਵਾਲਿਆਂ ਤੇ ਹਮਲਾ ਕਰਵਾ ਦਿੱਤਾ। ਸਿਪਾਹੀਆਂ ਦੇ ਇਸ ਦਸਤੇ ਨੇ ਸਾਰੇ ਪਿੰਡ ਨੂੰ ਤਹਿਸ-ਨਹਿਸ ਅਤੇ ਬਰਬਾਦ ਕਰਕੇ ਰੱਖ ਦਿੱਤਾ। ਪਿੰਡ ਵਾਲੇ ਬੂ ਸਾਬਰ ਕੋਲ ਆਏ ਅਤੇ ਕਹਿਣ ਲੱਗੇ, "ਸਾਰਾ ਪਿੰਡ ਤਬਾਹ ਹੋ ਗਿਆ ਹੈ। ਚਲੋ ਹੁਣ ਸੁਲਤਾਨ ਕੋਲ ਜਾ ਕੇ ਮਾਫ਼ੀ ਦੀ ਦਰਖਾਸਤ ਕਰੀਏ।" ਬੂ ਸਾਬਰ ਨੇ ਇੱਕ ਵਾਰ ਫਿਰ ਉਹੀ ਜਵਾਬ ਦਿੱਤਾ, "ਭਾਈਓ, ਮੈਂ ਤਾਂ ਕਹਿਨਾ ਕਿ ਸਬਰ ਕਰੋ ਅਤੇ ਸੁਲਤਾਨ ਕੋਲ ਨਾ ਜਾਓ।" ਪਿੰਡ ਵਾਲਿਆਂ ਨੇ ਕਿਹਾ, "ਤੇਰੇ ਸਬਰ ਕਾਰਨ ਹੀ ਤਾਂ ਅੱਜ ਅਸੀਂ ਇਸ ਹਾਲਾਤ ਵਿੱਚ ਪਹੁੰਚੇ ਹਾਂ। ਹੁਣ ਹੋਰ ਕੀ ਚਾਹੁੰਨਾ ਹੈਂ?" ਅਖੀਰ ਪਿੰਡ ਵਾਲੇ ਇਕੱਠੇ ਹੋ ਕੇ ਖੁਦ ਸੁਲਤਾਨ ਦੇ ਦਰਬਾਰ ਵਿੱਚ ਹਾਜ਼ਰ ਹੋਏ ਅਤੇ ਮਾਫ਼ੀ ਦੀ ਦਰਖਾਸਤ ਕੀਤੀ ਕਿ ਉਹਨਾਂ ਦੇ ਪਿੰਡ ਨੂੰ ਦੁਬਾਰਾ ਖੁਸ਼ਹਾਲ ਕਰ ਦਿੱਤਾ ਜਾਵੇ। ਸੁਲਤਾਨ ਨੇ ਕਿਹਾ, "ਜੇ ਤੁਸੀਂ ਲੋਕ ਪਹਿਲਾਂ ਹੀ ਮੇਰੇ ਕੋਲ ਆ ਜਾਂਦੇ ਤਾਂ ਅੱਜ ਤੁਹਾਡਾ ਪਿੰਡ ਸਲਾਮਤ ਹੁੰਦਾ।" ਪਿੰਡ ਵਾਲਿਆਂ ਨੇ ਕਿਹਾ, "ਹਜ਼ੂਰ, ਅਸੀਂ ਤਾਂ ਪਹਿਲਾਂ ਹੀ ਤੁਹਾਡੇ ਕੋਲ ਆਉਣ ਦਾ ਇਰਾਦਾ ਕਰ ਚੁੱਕੇ ਸੀ, ਪਰ ਸਾਡੇ ਪਿੰਡ ਵਿੱਚ ਇੱਕ ਮਰਦੇ ਜ਼ਾਹਿਦ ਲੁਹਾਰ ਹੈ। ਅਸੀਂ ਸਾਰੇ ਪਿੰਡ ਵਾਲੇ ਇਸ ਤੋਂ ਮਸ਼ਵਰਾ ਲਏ ਬਿਨਾਂ ਕੁਝ ਨਹੀਂ ਕਰਦੇ। ਜਦੋਂ ਸਾਡੇ ਤੇ ਕੋਈ ਹਾਦਸਾ ਪੈਂਦਾ ਹੈ ਤਾਂ ਅਸੀਂ ਇਸੇ ਤੋਂ ਮਸ਼ਵਰਾ ਲੈਂਦੇ ਹਾਂ ਅਤੇ ਬਹੁਤ ਸਾਰੀਆਂ ਮੁਸੀਬਤਾਂ ਤੋਂ ਸਾਨੂੰ ਨਿਜਾਤ ਮਿਲ ਜਾਂਦੀ ਹੈ। ਇਸ ਲੁਹਾਰ ਨੇ ਤਾਂ ਹੁਣੇ ਵੀ ਨਾ ਆਉਣ ਦੀ ਸਲਾਹ ਦਿੱਤੀ ਸੀ, ਪਰ ਇਸ ਵਾਰ ਅਸੀਂ ਆਪਣੀ ਮਰਜ਼ੀ ਨਾਲ ਤੁਹਾਡੇ ਹਜ਼ੂਰ ਪੇਸ਼ ਹੋਏ ਹਾਂ।" ਸੁਲਤਾਨ ਨੇ ਇਹ ਸਭ ਸੁਣਨ ਤੋਂ ਬਾਅਦ ਇੱਕ ਫੁਰਮਾਨ ਜਾਰੀ ਕਰ ਦਿੱਤਾ ਕਿ ਜਿਹੜੇ ਲੋਕ ਵੀ ਇਸ ਹਮਲੇ ਦੇ ਨਤੀਜੇ ਵਿੱਚ ਬਰਬਾਦ ਹੋਏ ਨੇ, ਉਹਨਾਂ ਨੂੰ ਸਰਕਾਰੀ ਖਜ਼ਾਨੇ ਤੋਂ ਮਾਲ ਦਿੱਤਾ ਜਾਵੇ ਤਾਂ ਜੋ ਉਹ ਦੁਬਾਰਾ ਖੁਸ਼ਹਾਲ ਹੋ ਜਾਣ ਅਤੇ ਤਬਾਹ ਹੋਏ ਪਿੰਡ ਦੀ ਮੁਰੰਮਤ ਦਾ ਕੰਮ ਵੀ ਸਰਕਾਰੀ ਖਜ਼ਾਨੇ ਤੋਂ ਕੀਤਾ ਜਾਵੇ ਅਤੇ ਉਹ ਸ਼ਖਸ ਜੋ ਸਬਰ ਕਰਨ ਦੀ ਗੱਲ ਕਹਿੰਦਾ ਹੈ, ਉਸ ਨੂੰ ਪਿੰਡ ਤੋਂ ਕੱਢ ਦਿੱਤਾ ਜਾਵੇ ਅਤੇ ਉਸ ਨੂੰ ਕਿਹਾ ਜਾਵੇ ਕਿ ਸਬਰ ਕਰੋ ਜਦੋਂ ਤੱਕ ਤੁਹਾਡੀ ਅਕਲ ਠੀਕ ਨਹੀਂ ਹੋ ਜਾਂਦੀ। ਸੁਲਤਾਨ ਦੇ ਹੁਕਮਾਂ ਤੇ ਦਰੋਗੇ ਨੇ ਬੂ ਸਾਬਰ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ। ਵਿਚਾਰਾ ਬੂ ਸਾਬਰ ਆਪਣੀ ਘਰਵਾਲੀ ਅਤੇ ਦੋ ਪੁੱਤਰਾਂ ਨਾਲ ਪਿੰਡ ਛੱਡ ਕੇ ਚੱਲ ਪਿਆ।
ਜੇਬ ਵਿੱਚ ਫੁੱਟੀ ਕੌਡੀ ਨਹੀਂ ਸੀ ਕਿ ਕਿਤੋਂ ਕੁਝ ਖਰੀਦ ਸਕੇ। ਚਲਦੇ-ਚਲਦੇ ਉਹਨਾਂ ਦਾ ਗੁਜ਼ਰ ਇੱਕ ਜੰਗਲ 'ਚੋਂ ਹੋਇਆ, ਜਿੱਥੇ ਕੁਝ ਲੁਟੇਰਿਆਂ ਨੇ ਉਹਨਾਂ ਨੂੰ ਘੇਰ ਲਿਆ ਸੀ। ਬਹੁਤ ਛਾਣਬੀਣ ਕਰਨ ਤੋਂ ਬਾਅਦ ਜਦੋਂ ਲੁਟੇਰਿਆਂ ਨੂੰ ਬੂ ਸਾਬਰ ਤੋਂ ਕੁਝ ਨਾ ਮਿਲਿਆ, ਤਾਂ ਉਹਨਾਂ ਨੇ ਬੂ ਸਾਬਰ ਦੇ ਦੋਵੇਂ ਪੁੱਤਰਾਂ ਨੂੰ ਬੰਨ੍ਹਿਆ ਅਤੇ ਉੱਥੋਂ ਚਲੇ ਗਏ ਕਿ ਇਹਨਾਂ ਨੂੰ ਗੁਲਾਮ ਬਣਾ ਕੇ ਵੇਚਾਂਗੇ। ਬੂ ਸਾਬਰ ਨੇ ਸਬਰ ਕਰ ਲਿਆ, ਪਰ ਉਸ ਦੀ ਘਰਵਾਲੀ ਰੋਣ ਲੱਗੀ। ਬੂ ਸਾਬਰ ਬੋਲਿਆ, "ਏ ਔਰਤ, ਸਬਰ ਕਰ, ਪਰਮਾਤਮਾ ਜ਼ਰੂਰ ਸਾਨੂੰ ਇਸ ਮੁਸ਼ਕਿਲ ਚੋਂ ਬਾਹਰ ਕੱਢੇਗਾ।" ਉਹਨਾਂ ਨੇ ਆਪਣਾ ਸਫ਼ਰ ਜਾਰੀ ਰੱਖਿਆ। ਚਲਦੇ-ਚਲਦੇ ਉਹ ਦੋਵੇਂ ਇੱਕ ਪਿੰਡ ਦੇ ਨੇੜੇ ਪਹੁੰਚੇ। ਬੂ ਸਾਬਰ ਨੇ ਆਪਣੀ ਘਰਵਾਲੀ ਨੂੰ ਕਿਹਾ, "ਤੂੰ ਜ਼ਰਾ ਇੱਥੇ ਰੁਕ, ਮੈਂ ਇਸ ਪਿੰਡ ਵਿੱਚ ਜਾ ਕੇ ਕੁਝ ਖਾਣ ਲਈ ਲੈ ਕੇ ਆਉਣਾ।" ਇਹ ਕਹਿ ਕੇ ਉਹ ਇਸ ਪਿੰਡ ਵਿੱਚ ਚੱਲ ਪਿਆ ਅਤੇ ਉਸ ਦੀ ਘਰਵਾਲੀ ਅੱਥਰੂ ਬਹਾਉਂਦੀ ਵੇਖਦੀ ਰਹੀ। ਅਜੇ ਥੋੜ੍ਹੀ ਹੀ ਦੇਰ ਹੋਈ ਸੀ ਕਿ ਇੱਕ ਸਿਪਾਹੀ ਦਾ ਗੁਜ਼ਰ ਉੱਥੋਂ ਹੋਇਆ। ਉਸ ਨੇ ਜ਼ਬਰਦਸਤੀ ਬੂ ਸਾਬਰ ਦੀ ਘਰਵਾਲੀ ਨੂੰ ਗੁਲਾਮ ਬਣਾ ਕੇ ਆਪਣੇ ਨਾਲ ਲੈ ਗਿਆ। ਜਦੋਂ ਬੂ ਸਾਬਰ ਖਾਣਾ ਲੈ ਕੇ ਵਾਪਸ ਆਇਆ, ਤਾਂ ਆਪਣੀ ਘਰਵਾਲੀ ਨੂੰ ਨਾ ਪਾ ਕੇ ਬਹੁਤ ਗਮਗੀਨ ਹੋਇਆ ਅਤੇ ਖੂਨ ਦੇ ਅੱਥਰੂ ਪੀ ਕੇ ਰਹਿ ਗਿਆ। ਪਰ ਇਸ ਵਾਰ ਵੀ ਉਸਨੇ ਸਬਰ ਕਰਨ ਦਾ ਫੈਸਲਾ ਕੀਤਾ। ਬੂ ਸਾਬਰ ਨੇ ਆਪਣਾ ਸਫ਼ਰ ਜਾਰੀ ਰੱਖਿਆ। ਜੰਗਲਾਂ ਨੂੰ ਪਾਰ ਕਰਦੇ-ਕਰਦੇ ਉਹ ਦੂਜੇ ਮੁਲਕ ਦੇ ਕਿਸੇ ਸ਼ਹਿਰ ਵਿੱਚ ਪਹੁੰਚ ਗਿਆ। ਸ਼ਹਿਰ ਵਿੱਚ ਦਾਖਲ ਹੁੰਦੇ ਹੀ ਉਸ ਨੂੰ ਇੱਕ ਸਰਾਂ ਨਜ਼ਰ ਆਈ। ਉਹ ਇਸ ਸਰਾਂ ਵਿੱਚ ਦਾਖਲ ਹੋ ਗਿਆ। ਇਤਫਾਕ ਨਾਲ ਉਸ ਦਿਨ ਕਿਸੇ ਅਮੀਰਜ਼ਾਦੇ ਨੇ ਸਾਰੇ ਮੁਸਾਫਰਾਂ ਲਈ ਮੁਫਤ ਖਾਣੇ ਦਾ ਪ੍ਰਬੰਧ ਕਰ ਰੱਖਿਆ ਸੀ। ਬੂ ਸਾਬਰ ਨੇ ਵੀ ਪੇਟ ਭਰ ਕੇ ਖਾਣਾ ਖਾਧਾ ਅਤੇ ਅੱਲਾ ਦਾ ਸ਼ੁਕਰ ਅਦਾ ਕੀਤਾ। ਫਿਰ ਉਸਨੇ ਸਰਾਂ ਦੇ ਮਾਲਕ ਨੂੰ ਕਿਹਾ, "ਭਾਈ ਜੀ, ਮੈਂ ਇੱਕ ਮੁਸਾਫਿਰ ਲੁਹਾਰ ਹਾਂ, ਕੀ ਮੈਨੂੰ ਇੱਥੇ ਕੋਈ ਕੰਮ ਮਿਲ ਸਕਦਾ ਹੈ ਜਿਸ ਨਾਲ ਮੈਂ ਆਪਣੀ ਮਿਹਨਤ ਦੀ ਰੋਜ਼ੀ ਕਮਾ ਸਕਾਂ?" ਸਰਾਂ ਦੇ ਮਾਲਕ ਨੇ ਜਵਾਬ ਦਿੱਤਾ, "ਮੇਰੇ ਕੋਲ ਇਸ ਵੇਲੇ ਕੋਈ ਕੰਮ ਨਹੀਂ ਹੈ। ਇਸ ਸ਼ਹਿਰ ਵਿੱਚ ਲੁਹਾਰਾਂ ਦੀ ਵੈਸੇ ਵੀ ਭਰਮਾਰ ਹੈ, ਲਿਹਾਜ਼ਾ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਪੇਸ਼ੇ ਮੁਤਾਬਕ ਕੋਈ ਕੰਮ ਤੁਹਾਨੂੰ ਮਿਲ ਸਕਦਾ ਹੈ। ਹਾਂ, ਜੇ ਤੁਸੀਂ ਸ਼ਹਿਰ ਦੇ ਅਮੀਰ ਕੋਲ ਜਾਓ ਤਾਂ ਸ਼ਾਇਦ ਤੁਹਾਨੂੰ ਕੋਈ ਹੋਰ ਕੰਮ ਮਿਲ ਜਾਵੇ, ਪਰ ਜੋ ਕੰਮ ਵੀ ਤੁਹਾਨੂੰ ਅਮੀਰ ਦੇਵੇ, ਉਸ ਤੋਂ ਇਨਕਾਰ ਨਾ ਕਰਨਾ ਅਤੇ ਚੁੱਪਚਾਪ ਉਹ ਕੰਮ ਨੂੰ ਅੰਜਾਮ ਦੇਣਾ।" ਬੂ ਸਾਬਰ ਨੇ ਇਸ ਦਾ ਸ਼ੁਕਰੀਆ ਅਦਾ ਕੀਤਾ ਅਤੇ ਉੱਥੋਂ ਸਿੱਧਾ ਸ਼ਹਿਰ ਦੇ ਅਮੀਰ ਕੋਲ ਪਹੁੰਚ ਗਿਆ। ਅਮੀਰ ਬਹੁਤ ਹੀ ਸੰਗਦਿਲ ਆਦਮੀ ਸੀ। ਜਦੋਂ ਬੂ ਸਾਬਰ ਉਸ ਕੋਲ ਪਹੁੰਚਿਆ ਤਾਂ ਉਹ ਇੱਕ ਕਿਲ੍ਹੇ ਦੀ ਤਾਮੀਰ ਕਰ ਰਿਹਾ ਸੀ। ਅਮੀਰ ਨੇ ਬੂ ਸਾਬਰ ਨੂੰ ਵੱਡੇ-ਵੱਡੇ ਪੱਥਰ ਚੁੱਕਣ ਦੇ ਕੰਮ ਤੇ ਲਗਾ ਦਿੱਤਾ। ਬੂ ਸਾਬਰ ਵਿਚਾਰਾ ਸਾਰਾ ਦਿਨ ਕਮਰ ਤੇ ਪੱਥਰ ਚੁੱਕਦਾ, ਪਰ ਸ਼ਾਮ ਨੂੰ ਸਿਰਫ ਉਸ ਨੂੰ ਖਾਣ ਲਈ ਦੋ ਰੋਟੀਆਂ ਹੀ ਮਿਲਦੀਆਂ। ਬੂ ਸਾਬਰ ਸਬਰ ਅਤੇ ਸ਼ੁਕਰ ਨਾਲ ਉਹਨਾਂ ਦੋ ਰੋਟੀਆਂ ਨਾਲ ਆਪਣਾ ਗੁਜ਼ਾਰਾ ਕਰਦਾ ਰਿਹਾ। ਇੱਕ ਦਿਨ ਇੱਕ ਮਜ਼ਦੂਰ ਕੰਮ ਕਰਦੇ-ਕਰਦੇ ਪੌੜੀ ਤੋਂ ਹੇਠਾਂ ਡਿੱਗ ਗਿਆ ਅਤੇ ਆਪਣੀ ਲੱਤ ਤੋੜ ਲਈ।
ਦਰਦ ਦੀ ਸ਼ਿੱਦਤ ਨਾਲ ਉਹ ਜ਼ੋਰ-ਜ਼ੋਰ ਨਾਲ ਚੀਕਣ ਲੱਗਾ। ਬੂ ਸਾਬਰ ਉਸ ਕੋਲ ਗਿਆ ਅਤੇ ਉਸ ਨੂੰ ਕਹਿਣ ਲੱਗਾ, "ਭਾਈ, ਸਬਰ ਕਰ, ਸਬਰ ਕਰਨ ਵਾਲੇ ਨੂੰ ਅਖੀਰ ਇਸ ਦਾ ਫਲ ਜ਼ਰੂਰ ਮਿਲਦਾ ਹੈ।" ਇਤਫਾਕ ਨਾਲ ਉਸੇ ਦਿਨ ਸੁਲਤਾਨ ਵੀ ਉੱਥੇ ਹੀ ਮੌਜੂਦ ਸੀ। ਸੁਲਤਾਨ ਨੇ ਹੁਕਮ ਦਿੱਤਾ, "ਇਸ ਮਜ਼ਦੂਰ ਦਾ ਇਲਾਜ ਕਰਵਾਓ ਅਤੇ ਇਹ ਜੋ ਸਬਰ ਦਾ ਵਾਵੇਲਾ ਕਰ ਰਿਹਾ ਹੈ, ਇਸ ਨੂੰ ਮੇਰੇ ਅੰਨ੍ਹੇ ਕੂਏ ਵਿੱਚ ਜ਼ਿੰਦਾਨ ਵਿੱਚ ਕੈਦ ਕਰ ਦਿਓ, ਤਾਂ ਜੋ ਇਸ ਦੀ ਸਬਰ ਕਰਨ ਦੀ ਮੁਰਾਦ ਪੂਰੀ ਹੋ ਸਕੇ।" ਬੂ ਸਾਬਰ ਨੂੰ ਅੰਨ੍ਹੇ ਕੂਏ ਦੇ ਜ਼ਿੰਦਾਨ ਵਿੱਚ ਕੈਦ ਕਰ ਦਿੱਤਾ ਗਿਆ, ਪਰ ਇਸ ਨੇਕ ਸਿਫਤ ਇਨਸਾਨ ਨੇ ਜ਼ਿੰਦਾਨ ਦੇ ਤਾਰੀਕ ਦਿਨਾਂ ਵਿੱਚ ਵੀ ਸਬਰ ਦਾ ਦਾਮਨ ਨਾ ਛੱਡਿਆ। ਕੁਝ ਹੀ ਦਿਨ ਗੁਜ਼ਰੇ ਸੀ ਕਿ ਸੁਲਤਾਨ ਨੂੰ ਕੋਈ ਅਜਿਹੀ ਬਿਮਾਰੀ ਲੱਗੀ ਕਿ ਹੱਡੀਆਂ ਦਾ ਢਾਂਚਾ ਬਣ ਕੇ ਰਹਿ ਗਿਆ ਅਤੇ ਅਗਲੇ ਚੰਦ ਹੀ ਦਿਨਾਂ ਵਿੱਚ ਆਪਣੀ ਸਾਰੀ ਸਲਤਨਤ, ਮਾਲੋ ਦੌਲਤ ਛੱਡ ਛਾੜ ਕੇ ਇਸ ਦੁਨੀਆ ਤੋਂ ਫੌਤ ਹੋ ਗਿਆ। ਸੁਲਤਾਨ ਨੇ ਆਪਣੇ ਭਰਾ ਨੂੰ ਆਪਣੀ ਜ਼ਿੰਦਗੀ ਵਿੱਚ ਹੀ ਕਤਲ ਕਰ ਦਿੱਤਾ ਸੀ, ਪਰ ਬਗਾਵਤ ਦੇ ਖੌਫ ਤੋਂ ਉਸਨੇ ਆਪਣੇ ਮਹਿਲ ਵਿੱਚ ਇਹ ਕਹਿ ਰੱਖਿਆ ਸੀ ਕਿ ਇਸ ਨੇ ਆਪਣੇ ਭਰਾ ਨੂੰ ਅੰਨ੍ਹੇ ਕੂਏ ਵਾਲੇ ਜ਼ਿੰਦਾਨ ਵਿੱਚ ਕੈਦ ਕਰ ਰੱਖਿਆ। ਹੁਣ ਜਦੋਂ ਸੁਲਤਾਨ ਦਾ ਇੰਤਕਾਲ ਹੋ ਚੁੱਕਾ ਸੀ ਤਾਂ ਤਖਤ ਵੀ ਲਾਵਾਰਿਸ ਹੋ ਗਿਆ ਸੀ। ਸਾਰੇ ਦਰਬਾਰੀਆਂ ਨੇ ਆਪਸ ਵਿੱਚ ਮਸ਼ਵਰਾ ਕੀਤਾ। ਉਹ ਸਾਰੇ ਦਰਬਾਰੀ ਉਸ ਅੰਨ੍ਹੇ ਕੂਏ ਦੇ ਜ਼ਿੰਦਾਨ ਵਿੱਚ ਪਹੁੰਚ ਗਏ। ਉੱਥੇ ਜਾ ਕੇ ਉਹਨਾਂ ਨੇ ਦੇਖਿਆ ਕਿ ਬੂ ਸਾਬਰ ਅੱਲਾ ਨੂੰ ਯਾਦ ਕਰ ਰਿਹਾ ਸੀ। ਦਰਬਾਰੀਆਂ ਨੇ ਉਸ ਨੂੰ ਸੁਲਤਾਨ ਦਾ ਭਰਾ ਸਮਝਿਆ ਅਤੇ ਉਸ ਨੂੰ ਝੁਕ-ਝੁਕ ਕੇ ਸਲਾਮ ਕਰਨ ਲੱਗੇ। ਬੂ ਸਾਬਰ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਇਹ ਮਾਮਲਾ ਕੀ ਹੈ। ਉਸ ਨੇ ਸੋਚਿਆ ਕਿ ਬਿਹਤਰ ਹੈ ਹੁਣ ਵੀ ਸਬਰ ਹੀ ਕੀਤਾ ਜਾਵੇ। ਦਰਬਾਰੀ ਉਸ ਨੂੰ ਸੁਲਤਾਨ, ਸੁਲਤਾਨ ਕਹਿੰਦੇ ਹੋਏ ਉੱਥੋਂ ਲੈ ਗਏ ਅਤੇ ਸ਼ਾਹਾਨਾ ਲਿਬਾਸ ਪਹਿਨਾ ਕੇ ਤਖਤ ਤੇ ਬਿਠਾ ਦਿੱਤਾ। ਬੂ ਸਾਬਰ ਇੱਕ ਸੁਲਤਾਨ ਬਣ ਚੁੱਕਾ ਸੀ। ਉਸ ਨੂੰ ਪਤਾ ਸੀ ਕਿ ਅੱਲਾ ਨੇ ਸਬਰ ਦੇ ਬਦਲੇ ਉਸ ਤੇ ਇਹ ਕਿਰਪਾ ਕੀਤੀ ਹੈ। ਉਹ ਅਮਨੋ ਅਮਾਨ ਨਾਲ ਹਕੂਮਤ ਕਰਨ ਲੱਗਾ। ਰਿਆਇਆ ਬਹੁਤ ਖੁਸ਼ ਸੀ ਕਿ ਇੱਕ ਜ਼ਾਲਿਮ ਬਾਦਸ਼ਾਹ ਤੋਂ ਉਹਨਾਂ ਨੂੰ ਨਿਜਾਤ ਮਿਲ ਗਈ ਅਤੇ ਹੁਣ ਇੱਕ ਨੇਕ ਦਿਲ ਬਾਦਸ਼ਾਹ ਉਹਨਾਂ ਤੇ ਹਕੂਮਤ ਕਰਦਾ ਹੈ। ਕੁਝ ਹੀ ਅਰਸੇ ਵਿੱਚ ਬੂ ਸਾਬਰ ਇੱਕ ਨੇਕ ਦਿਲ ਸੁਲਤਾਨ ਹੋਣ ਕਾਰਨ ਮਸ਼ਹੂਰ ਹੋ ਗਿਆ। ਉਸ ਦੀ ਘਰਵਾਲੀ, ਜਿਸ ਨੂੰ ਇੱਕ ਸਿਪਾਹੀ ਨੇ ਆਪਣਾ ਗੁਲਾਮ ਬਣਾ ਰੱਖਿਆ ਸੀ, ਜਦੋਂ ਉਸ ਨੂੰ ਪਤਾ ਲੱਗਾ ਕਿ ਮੁਲਕ ਦਾ ਸੁਲਤਾਨ ਇੱਕ ਨੇਕ ਦਿਲ ਅਤੇ ਇਨਸਾਫ ਪਸੰਦ ਇਨਸਾਨ ਹੈ, ਤਾਂ ਉਹ ਵੀ ਸੁਲਤਾਨ ਤੋਂ ਇਨਸਾਫ ਮੰਗਣ ਲਈ ਦਰਬਾਰ ਵਿੱਚ ਹਾਜ਼ਰ ਹੋਈ। ਬੂ ਸਾਬਰ ਨੇ ਆਪਣੀ ਘਰਵਾਲੀ ਨੂੰ ਫੌਰਨ ਪਛਾਣ ਲਿਆ। ਬੂ ਸਾਬਰ ਨੇ ਉਸ ਨੂੰ ਖਾਮੋਸ਼ ਰਹਿਣ ਦਾ ਇਸ਼ਾਰਾ ਕਰਦੇ ਹੋਏ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਇਸ ਔਰਤ ਨੂੰ ਮੇਰੇ ਮਹਿਲ ਵਿੱਚ ਭੇਜ ਦਿੱਤਾ ਜਾਵੇ। ਬੂ ਸਾਬਰ ਨੇ ਅਗਲਾ ਹੁਕਮ ਦਿੱਤਾ, "ਇਸ ਸਿਪਾਹੀ ਨੂੰ ਪੇਸ਼ ਕੀਤਾ ਜਾਵੇ ਜਿਸ ਨੇ ਇਸ ਔਰਤ ਨੂੰ ਬੇਜਾ ਗੁਲਾਮ ਬਣਾ ਕੇ ਰੱਖਿਆ ਸੀ।" ਤਾਂ ਉਹ ਸਿਪਾਹੀ ਨੂੰ ਬੂ ਸਾਬਰ ਦੇ ਹੁਕਮ ਤੇ ਪੇਸ਼ ਕੀਤਾ ਗਿਆ। ਬੂ ਸਾਬਰ ਨੇ ਉਸ ਸਿਪਾਹੀ ਨੂੰ ਜ਼ਿੰਦਾਨ ਵਿੱਚ ਕੈਦ ਕਰ ਦਿੱਤਾ ਅਤੇ ਸਬਰ ਕਰਨ ਦੀ ਤਾਕੀਦ ਕੀਤੀ। ਇੱਕ ਦਰਬਾਰੀ ਨੂੰ ਬਹੁਤ ਤਾਅੱਜੁਬ ਹੋਇਆ ਕਿ ਸੁਲਤਾਨ ਕੱਲ੍ਹ ਤੱਕ ਤਾਂ ਬਹੁਤ ਨੇਕ ਬਣਿਆ ਫਿਰਦਾ ਸੀ ਅਤੇ ਅੱਜ ਪਰਾਈ ਔਰਤ ਨੂੰ ਆਪਣੇ ਮਹਿਲ ਭਿਜਵਾ ਰਿਹਾ ਹੈ। ਕੁਝ ਹੀ ਦਿਨਾਂ ਬਾਅਦ ਉਹ ਲੁਟੇਰੇ ਜਿਨ੍ਹਾਂ ਨੇ ਬੂ ਸਾਬਰ ਦੇ ਪੁੱਤਰਾਂ ਨੂੰ ਅਗਵਾ ਕੀਤਾ ਸੀ, ਉਹਨਾਂ ਨੇ ਸੋਚਿਆ ਕਿ ਅਸੀਂ ਸੁਲਤਾਨ ਦੇ ਦਰਬਾਰ ਵਿੱਚ ਗੁਲਾਮਾਂ ਦੇ ਸੌਦਾਗਰ ਬਣ ਕੇ ਜਾਵਾਂਗੇ ਅਤੇ ਇਹਨਾਂ ਦੋਵੇਂ ਮੁੰਡਿਆਂ ਨੂੰ ਇੱਕ ਚੰਗੀ ਰਕਮ ਦੇ ਬਦਲੇ ਵੇਚ ਦਿਆਂਗੇ। ਇਨਾਮ ਦੇ ਲਾਲਚ ਵਿੱਚ ਉਹ ਸੌਦਾਗਰ ਬਣ ਕੇ ਬੂ ਸਾਬਰ ਦੇ ਮਹਿਲ ਪਹੁੰਚੇ। ਬੂ ਸਾਬਰ ਨੇ ਜਦੋਂ ਆਪਣੇ ਦੋਵੇਂ ਪੁੱਤਰਾਂ ਨੂੰ ਵੇਖਿਆ ਤਾਂ ਤੁਰੰਤ ਪਛਾਣ ਲਿਆ। ਅੱਖਾਂ ਦੇ ਇਸ਼ਾਰੇ ਨਾਲ ਉਹਨਾਂ ਨੂੰ ਖਾਮੋਸ਼ ਰਹਿਣ ਦਾ ਹੁਕਮ ਦਿੱਤਾ। ਬੂ ਸਾਬਰ ਨੇ ਕਿਹਾ, "ਇਹਨਾਂ ਦੋਵੇਂ ਮੁੰਡਿਆਂ ਨੂੰ ਮੇਰੇ ਮਹਿਲ ਰਵਾਨਾ ਕਰੋ," ਅਤੇ ਦੂਜੇ ਹੁਕਮ ਤੇ ਉਹਨਾਂ ਲੁਟੇਰਿਆਂ ਨੂੰ ਜ਼ਿੰਦਾਨ ਵਿੱਚ ਕੈਦ ਕਰਵਾ ਦਿੱਤਾ ਅਤੇ ਸਬਰ ਕਰਨ ਦੀ ਤਾਕੀਦ ਕੀਤੀ। ਜਿਸ ਦਰਬਾਰੀ ਨੂੰ ਪਹਿਲਾਂ ਤਾਅੱਜੁਬ ਹੋਇਆ ਸੀ, ਇਸ ਵਾਰ ਉਸ ਦਾ ਤਾਅੱਜੁਬ ਸਿਖਰ ਤੇ ਪਹੁੰਚ ਗਿਆ। ਉਹ ਬੂ ਸਾਬਰ ਨੂੰ ਕਹਿਣ ਲੱਗਾ, "ਹਜ਼ੂਰ, ਜਾਨ ਦੀ ਅਮਾਨ ਪਾਵਾਂ ਤਾਂ ਕੁਝ ਅਰਜ਼ ਕਰਾਂ?" ਬੂ ਸਾਬਰ ਬੋਲਿਆ, "ਪੁੱਛੋ, ਕੀ ਪੁੱਛਣਾ ਚਾਹੁੰਦੇ ਹੋ?" ਦਰਬਾਰੀ ਬੋਲਿਆ, "ਹਜ਼ੂਰ, ਮੈਂ ਤੁਹਾਡੇ ਨੇਕ ਸਿਫਤ ਹੋਣ ਦਾ ਗਵਾਹ ਹਾਂ, ਪਰ ਤੁਹਾਡੇ ਇਹਨਾਂ ਦੋ ਫੈਸਲਿਆਂ ਨੇ ਮੈਨੂੰ ਹੈਰਤ ਅੰਗੇਜ਼ ਕਰ ਦਿੱਤਾ ਹੈ।" ਬੂ ਸਾਬਰ ਨੇ ਜਵਾਬ ਦਿੱਤਾ, "ਅਸਲ ਗੱਲ ਇਹ ਹੈ ਕਿ ਮੈਂ ਤੁਹਾਡੇ ਸੁਲਤਾਨ ਦਾ ਭਰਾ ਨਹੀਂ ਸੀ। ਮੈਂ ਤਾਂ ਇੱਕ ਗਰੀਬ ਲੁਹਾਰ ਹਾਂ, ਜਿਸ ਨੂੰ ਅੱਲਾ ਨੇ ਸਬਰ ਦੇ ਬਦਲੇ ਇੰਨੀ ਵੱਡੀ ਸਲਤਨਤ ਦਾ ਸੁਲਤਾਨ ਬਣਾ ਦਿੱਤਾ। ਬੂ ਸਾਬਰ ਨੇ ਇਸ ਤੋਂ ਬਾਅਦ ਦਰਬਾਰੀਆਂ ਨੂੰ ਆਪਣੀ ਘਰਵਾਲੀ ਤੇ ਬੱਚਿਆਂ ਬਾਰੇ ਦੱਸਿਆ। ਆਪਣੀ ਹਕੀਕਤ ਸਾਰੇ ਦਰਬਾਰੀਆਂ ਦੇ ਸਾਹਮਣੇ ਰੱਖ ਦਿੱਤੀ। ਸਾਰੇ ਦਰਬਾਰੀਆਂ ਨੇ ਇੱਕ ਜ਼ਬਾਨ ਹੋ ਕੇ ਕਿਹਾ, "ਅਸੀਂ ਤੁਹਾਨੂੰ ਦਿਲ ਤੋਂ ਆਪਣਾ ਸੁਲਤਾਨ ਮੰਨਦੇ ਹਾਂ। ਤੁਸੀਂ ਭਾਵੇਂ ਜੋ ਵੀ ਸੀ, ਅੱਜ ਤੁਸੀਂ ਸਾਡੇ ਸੁਲਤਾਨ ਹੋ। ਅਸੀਂ ਤੁਹਾਨੂੰ ਹਮੇਸ਼ਾ ਆਪਣਾ ਸੁਲਤਾਨ ਹੀ ਮੰਨਦੇ ਰਹਾਂਗੇ।" ਦਿਨ ਇਦਾਂ ਹੀ ਬੀਤਦੇ ਗਏ। ਜਿਸ ਸੁਲਤਾਨ ਨੇ ਬੂ ਸਾਬਰ ਨੂੰ ਉਸਦੇ ਵਤਨ ਤੋਂ ਕੱਢ ਦਿੱਤਾ ਸੀ, ਉਸ ਦੇ ਖਿਲਾਫ ਰਿਆਇਆ ਨੇ ਬਗਾਵਤ ਕਰ ਦਿੱਤੀ। ਮਜਬੂਰਨ ਉਸ ਨੂੰ ਆਪਣਾ ਮੁਲਕ ਛੱਡ ਕੇ ਉੱਥੋਂ ਭੱਜਣਾ ਪਿਆ ਅਤੇ ਪਨਾਹ ਲੈਣ ਲਈ ਉਹ ਬੂ ਸਾਬਰ ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਬੂ ਸਾਬਰ ਉਸ ਨੂੰ ਵੇਖਦੇ ਹੀ ਪਛਾਣ ਗਿਆ ਅਤੇ ਇਸ ਜ਼ਾਲਮ ਸੁਲਤਾਨ ਤੋਂ ਪੁੱਛਿਆ, "ਕੀ ਤੂੰ ਮੈਨੂੰ ਜਾਣਦਾ ਹੈ? ਮੈਂ ਉਹੀ ਲੁਹਾਰ ਹਾਂ ਜਿਸ ਨੂੰ ਸਬਰ ਕਰਨ ਦੇ ਸਬੱਬ ਵਜੋਂ ਤੂੰ ਵਤਨ ਤੋਂ ਬਾਹਰ ਕਰ ਦਿੱਤਾ ਸੀ। ਅੱਜ ਦੇਖ, ਮੈਨੂੰ ਸਬਰ ਦਾ ਫਲ ਮਿਲ ਰਿਹਾ ਹੈ ਅਤੇ ਤੈਨੂੰ ਤੇਰੇ ਜ਼ੁਲਮ ਦਾ ਬਦਲਾ ਮਿਲ ਰਿਹਾ ਹੈ। ਅੱਲਾ ਸਬਰ ਕਰਨ ਵਾਲਿਆਂ ਦੇ ਹਮੇਸ਼ਾ ਨਾਲ ਰਹਿੰਦਾ ਹੈ। ਉਹਨਾਂ ਦਾ ਸਬਰ ਕਦੇ ਅਜਾਈਂ ਨਹੀਂ ਜਾਂਦਾ। ਸੁਲਤਾਨ ਨੂੰ ਇਹ ਸਭ ਵੇਖ ਕੇ ਆਪਣੇ ਕੀਤੇ ਉੱਤੇ ਬਹੁਤ ਪਛਤਾਵਾ ਹੋਇਆ। ਉਹ ਹੱਥ ਜੋੜ ਕੇ ਲੁਹਾਰ ਤੋਂ ਮਾਫ਼ੀ ਮੰਗਣ ਲੱਗਾ। ਲੁਹਾਰ ਨੇ ਉਸ ਨੂੰ ਮਾਫ਼ ਕਰ ਦਿੱਤਾ ਅਤੇ ਆਪਣੇ ਰਾਜ ਵਿੱਚ ਸ਼ਰਨ ਦਿੱਤੀ। ਤਾਂ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਬਰ ਇੱਕ ਵੱਡੀ ਤਾਕਤ ਹੈ। ਬੂ ਸਾਬਰ ਨੇ ਹਰ ਮੁਸ਼ਕਿਲ ਸਮੇਂ ਵਿੱਚ ਸਬਰ ਕੀਤਾ ਅਤੇ ਆਖਿਰਕਾਰ ਉਸ ਨੂੰ ਇਸ ਦਾ ਫਲ ਮਿਲਿਆ। ਮੁਸ਼ਕਿਲ ਹਾਲਾਤਾਂ ਵਿੱਚ ਵੀ ਸਬਰ ਕਰਨ ਨਾਲ ਇਨਸਾਨ ਨੂੰ ਬਿਹਤਰ ਰਾਹ ਮਿਲ ਸਕਦਾ ਹੈ। ਬੂ ਸਾਬਰ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਪਰਮਾਤਮਾ ਤੇ ਪੂਰਾ ਭਰੋਸਾ ਰੱਖਣਾ ਚਾਹੀਦਾ ਹੈ। ਉਸ ਨੇ ਹਰ ਮੁਸ਼ਕਿਲ ਵਿੱਚ ਪਰਮਾਤਮਾ ਦਾ ਸ਼ੁਕਰ ਅਦਾ ਕੀਤਾ ਅਤੇ ਵਿਸ਼ਵਾਸ ਰੱਖਿਆ ਕਿ ਉਹ ਉਸ ਨੂੰ ਮੁਸ਼ਕਿਲ ਤੋਂ ਬਾਹਰ ਕੱਢੇਗਾ, ਤੇ ਹੋਇਆ ਵੀ ਇੰਜ ਹੀ। ਪਰਮਾਤਮਾ ਨੇ ਉਸ ਨੂੰ ਹਰ ਬੁਰੇ ਸਮੇਂ ਤੋਂ ਬਚਾਇਆ। ਬੂ ਸਾਬਰ ਨੇ ਹਰ ਬੁਰੇ ਵਕਤ ਵਿੱਚ ਹਿੰਮਤ ਨਹੀਂ ਹਾਰੀ ਅਤੇ ਆਪਣੇ ਹਾਲਾਤਾਂ ਨਾਲ ਲੜਦਾ ਰਿਹਾ। ਇਹ ਸਾਨੂੰ ਸਿਖਾਉਂਦਾ ਹੈ ਕਿ ਮੁਸ਼ਕਲਾਂ ਵਿੱਚ ਵੀ ਹੌਸਲਾ ਰੱਖਣਾ ਚਾਹੀਦਾ ਹੈ। ਕੁੱਲ ਮਿਲਾ ਕੇ ਇਹ ਕਹਾਣੀ ਸਾਨੂੰ ਸਬਰ, ਨੇਕੀ ਅਤੇ ਪਰਮਾਤਮਾ ਦੇ ਭਰੋਸੇ ਦੇ ਨਾਲ-ਨਾਲ ਸਮੇਂ ਦੀ ਕਦਰ ਕਰਨ ਦੀ ਸਿੱਖਿਆ ਵੀ ਦਿੰਦੀ ਹੈ। ਤਾਂ ਦੋਸਤੋ, ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰਕੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਅਗਲੀ ਕਹਾਣੀ ਦੇ ਵਿੱਚ, ਤਦ ਤੱਕ ਲਈ ਧੰਨਵਾਦ।